ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਹੋਵੋਗੇ? ਚਲੋ ਬਾਈ, ਹੋ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਨਾ ਆਪਾਂ ਗੱਲ ਕਰਨੀ ਹੈਗੀ ਮਤਲਬ ਜੋ ਰਿਜ਼ਰਵੇਸ਼ਨ ਹੈਗੀ, ਮਤਲਬ ਜੋਬ ਦੇ ਵਿੱਚ ਤਾਂ ਰਿਜ਼ਰਵੇਸ਼ਨ ਹੈਗੀ ਹੈਗੀ, ਇਹਦੇ ਨਾਲ ਨਾਲ ਆਪਣੇ ਸਟੱਡੀ ਦੀ ਵੀ ਮਤਲਬ ਚੱਲ ਰਹੀ ਹੈ ਫੀਸਾਂ ਦੀ ਗੱਲ ਬਹੁਤ ਥਾਂ ਚੱਲਦੀ ਹੈਗੀ। ਆਪਾਂ ਅੱਜ ਉਸ ਟੋਪਿਕ 'ਤੇ ਗੱਲ ਕਰਨੀ ਹੈਗੀ ਵੀ ਰਿਜ਼ਰਵੇਸ਼ਨ ਕਿਹਨੂੰ ਮਿਲਣੀ ਚਾਹੀਦੀ ਹੈ ਜਾਂ ਕਿਹਨੂੰ ਨਹੀਂ ਮਿਲਣੀ ਚਾਹੀਦੀ। ਆਪਾਂ ਅੱਜ ਉਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੈਗੀ ਹੈ ਨਾ। ਜੇ ਮੇਰੀ ਗੱਲ ਨਾਲ ਭਰਾ ਸਹਿਮਤ ਹੋਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ, ਰਿਜ਼ਰਵੇਸ਼ਨ ਰਿਜ਼ਰਵੇਸ਼ਨ ਦਾ ਮਤਲਬ ਕੀ ਹੁੰਦਾ ਹੈਗਾ ਵੀ ਜਿਹੜੇ ਗਰੀਬ ਪਰਿਵਾਰ ਨੇ, ਗਰੀਬ ਪਰਿਵਾਰ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਨਾ ਵੀ ਗਰੀਬ ਪਰਿਵਾਰ ਕੌਣ ਨੇ, ਚਲੋ ਆਪਾਂ ਰਿਪੀਟ ਕਰਦੇ ਹਾਂ ਵੀ ਜਿਹੜੇ ਮਤਲਬ ਜਿਨ੍ਹਾਂ ਦੇ ਇਨਕਮ ਦਾ ਕੋਈ ਬਹੁ ਬਹੁਤਾ ਵੱਡਾ ਸੋਰਸ ਨਹੀਂ ਹੈਗਾ, ਜਾਂ ਜਿਨ੍ਹਾਂ ਕੋਲ ਕੋਈ ਜ਼ਮੀਨ ਦਾ ਜਾਇਦਾਦ ਨਹੀਂ ਹੈਗੀ, ਜਾਂ ਜਿਨ੍ਹਾਂ ਦੇ ਲਵੇ ਮਤਲਬ ਕੋਈ ਜੋਬ ਨਹੀਂ ਹੈਗੀ, ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਮਤਲਬ ਬੜੀ ਮੁਸ਼ਕਲ ਨਾਲ ਚੱਲਦਾ ਹੈ ਨਾ, ਵੀ ਉਹਨਾਂ ਨੂੰ ਆਪਾਂ ਗਰੀਬ ਸ਼ਬਦ ਵਰਤ ਸਕਦੇ ਹਾਂ ਉਹਨਾਂ ਦੇ ਵਾਸਤੇ। ਅਤੇ ਗੱਲ ਆਪਾਂ ਕਰਦੇ ਸੀ ਰਿਜ਼ਰਵੇਸ਼ਨ ਦੀ, ਵੀ ਰਿਜ਼ਰਵੇਸ਼ਨ ਕਿਹਨੂੰ ਮਿਲਣੀ ਚਾਹੀਦੀ ਹੈਗੀ। ਅਤੇ ਮੈਂ ਇੱਕੋ ਗੱਲ ਕਹਿਣਾ ਵੀ ਦੇਖੋ, ਅੱਜ ਤੋਂ ਦੋ ਹਾਂ ਸੋਰੀ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਮੈਨੇ ਜਦੋਂ ਬੀ ਐਡ ਕੀਤੀ ਹੈਗੀ, ਉਦੋਂ ਮਤਲਬ ਮੈਂ ਐਸ ਸੀ ਕੈਟਾਗਰੀ ਤੋਂ ਬਿਲੋਂਗ ਕਰਦਾ। ਉਦੋਂ ਸਿਰਫ ਬੀ ਐਡ ਦੀ ਤਿੰਨ ਹਜ਼ਾਰ ਰੁਪਏ ਫੀਸ ਸੀ। ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਕੀ ਹੋਇਆ, ਉਸੇ ਬੀ ਐਡ ਦੀ ਫੀਸ ਜਿਹੜੀ ਤਿੰਨ ਹਜ਼ਾਰ 'ਚ ਹੁੰਦੀ ਸੀ, ਉਹ ਪਚਾਸੀ ਤੋਂ ਨੱਬੇ ਹਜ਼ਾਰ 'ਚ ਹੋਣ ਲੱਗ ਗਈ। ਹੁਣ ਤੁਸੀਂ ਦੱਸੋ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈਗੀ, ਹੈ ਨਾ? ਚਲੋ ਜਿਹਦੇ ਤੇ ਕੋਈ ਇਨਕਮ ਦਾ ਸੋਰਸ ਹੈ, ਉਹ ਤਾਂ ਨੱਬੇ ਹਜ਼ਾਰ ਕੀ ਲੱਖ ਵੀ ਭਰ ਦਊਗਾ, ਠੀਕ ਆ। ਅਤੇ ਕਈ ਨੂੰ ਵਿਚਾਰੇ ਨੂੰ ਤਿੰਨ ਹਜ਼ਾਰ ਦੇਣਾ ਵੀ ਬਹੁਤ ਔਖਾ ਲੱਗਦਾ ਗਾ। ਅਤੇ ਇੱਕ ਪਾਸੇ ਆਪਾਂ ਕਹਿੰਦੇ ਵੀ ਜਨਰਲ ਕੈਟਾਗਰੀ ਨੂੰ ਰਿਜ਼ਰਵੇਸ਼ਨ, ਜਿਹੜੇ ਰਿਜ਼ਰਵ ਕੈਟਾਗਰੀ ਆ, ਜਨਰਲ ਕੈਟਾਗਰੀ ਨੂੰ ਇਫੈਕਟ ਕਰਦੀ ਹੈਗੀ। ਕਈ ਵਿਚਾਰੇ ਇੱਕ ਕਿੱਲੇ ਵਾਲੇ ਜੱਟ ਜ਼ਿਮੀਂਦਾਰ ਨੇ, ਕਈਆਂ ਕੋਲੇ ਇੱਕ ਕਿੱਲਾ ਜਾਂ ਦੋ ਕਿੱਲੇ ਨੇ ਜਾਂ ਇੱਕ ਦੋ ਵਿੱਘੇ ਨੇਗੇ, ਜਾਂ ਕਈਆਂ ਕੋਲੇ ਜ਼ਮੀਨ ਹੈ ਹੀ ਨਹੀਂ ਜਿਹੜੇ ਜਨਰਲ ਕੈਟਾਗਰੀ ਦੇ ਨੇ, ਉਹਨਾਂ ਨੂੰ ਉਹਨਾਂ ਵਾਸਤੇ ਵੀ ਸੇਮ ਪ੍ਰੋਸੈਸ ਹੈਗਾ। ਜਿਹਦੇ ਕੋਲੇ ਪੰਜਾਹ ਕਿੱਲੇ ਨੇ, ਦਸ ਕਿੱਲੇ ਨੇ, ਵੀਹ ਕਿੱਲੇ ਨੇ, ਉਹਨਾਂ ਲਈ ਵੀ ਸੇਮ ਪ੍ਰੋਸੈਸ ਹੈਗਾ। ਮੈਂ ਇੱਥੇ ਇਹ ਕਹਿਣਾ ਚਾਹੁੰਦਾ ਵੀ ਦੇਖੋ ਵੀ ਜੇ ਤੁਸੀਂ ਰਿਜ਼ਰਵੇਸ਼ਨ ਕਰਨੀ ਹੈਗੀ ਤਾਂ ਤੁਸੀਂ ਉਹਨਾਂ ਦੀ ਇਨਕਮ ਦੇ ਅਕੋਰਡਿੰਗ ਹੀ ਰਿਜ਼ਰਵੇਸ਼ਨ ਕਰੋ। ਇਹ ਨਹੀਂ ਹੈਗਾ ਵੀ ਜੇ ਕਿਸੇ ਕੋਲ ਇੱਕ ਕਿੱਲਾ ਗਾ ਤਾਂ ਵੀ ਉਹਨੂੰ ਅੱਸੀ ਨੱਬੇ ਹਜ਼ਾਰ ਫੀਸ ਭਰਨੀ ਪਵੇ, ਅਤੇ ਜਿਹਦੇ ਕੋਲ ਇੱਕ ਵਿੱਘਾ ਵੀ ਨਹੀਂ ਉਹ ਵੀ ਉਨੀ ਭਰੇ, ਜਿਹਦੇ ਕੋਲ ਵੀਹ ਕਿੱਲੇ ਨੇ, ਦਸ ਕਿੱਲੇ ਨੇਗੇ, ਉਹ ਵੀ ਉਨੀ ਫੀਸ ਭਰੇ। ਠੀਕ ਹੈ। ਇੱਥੇ ਮੈਂ ਕਿਸੇ ਜਨਰਲ ਕੈਟਾਗਰੀ ਨੂੰ ਬਲੇਮ ਕਰ ਰਿਹਾ, ਕਿਸੇ ਐਸ ਸੀ ਕੈਟਾਗਰੀ ਨੂੰ ਨਹੀਂ ਬਲੇਮ ਕਰ ਰਿਹਾ, ਕਿਉਂਕਿ ਖੁਦ ਮੈਂ ਐਸ ਸੀ ਕੈਟਾਗਰੀ ਤੋਂ ਬਿਲੋਂਗ ਕਰਦਾ ਹਾਂ। ਠੀਕ ਹੈ ਜੀ।
ਵੀ ਦੇਖੋ, ਸਰਕਾਰ ਨੂੰ ਇਹ ਚਾਹੀਦਾ ਹੈਗਾ ਵੀ ਦੇਖੋ, ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਤਾਂ ਦੇਖੋ ਬਿਲਕੁਲ ਮਿਲਣੀ ਚਾਹੀਦੀ ਰਿਜ਼ਰਵੇਸ਼ਨ, ਹੈ ਨਾ, ਜਿਨ੍ਹਾਂ ਦਾ ਕੋਈ ਇਨਕਮ ਦਾ ਸੋਰਸ ਬਹੁਤਾ ਵੱਡਾ ਹੈ ਨਹੀਂ ਗਾ। ਅਤੇ ਚੱਲ ਜਿਨ੍ਹਾਂ ਦੇ ਕੋਲ ਦਸ ਕਿੱਲੇ, ਪੰਜ ਕਿੱਲੇ, ਪੰਦਰਾਂ ਕਿੱਲੇ, ਵੀਹ ਕਿੱਲੇ ਜ਼ਮੀਨ ਆ, ਚਲੋ ਉਹਨਾਂ ਦਾ ਹੱਕ ਵੀ ਬਣਦਾ ਗਾ ਫੀਸ ਪੇ ਕਰਨ ਦਾ, ਹੈ ਨਾ। ਲੱਖ ਰੁਪਏ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਉਹਨਾਂ ਵਾਸਤੇ, ਇੱਕ ਕਿੱਲੇ ਦੀ ਕਮਾਈ ਹੈਗੀ। ਪਰ ਜਿਹੜੇ ਜ਼ਿਮੀਂਦਾਰਾਂ ਕੋਲੇ ਵਿਚਾਰਿਆਂ ਕੋਲੇ ਇੱਕ ਕਿੱਲਾ ਵੀ ਹੈ ਨਹੀਂ ਜਾਂ ਦੋ ਕਿੱਲੇ ਨੇ ਜਾਂ ਜਿਹਦੇ ਕੋਲੇ ਬਿਲਕੁਲ ਵੀ ਹੈ ਨਹੀਂ, ਉਹਨਾਂ ਲਈ ਵੀ ਸੇਮ ਫੀਸ ਹੈਗੀ, ਠੀਕ ਹੈ ਨਾ? ਤੁਸੀਂ ਦੇਖਿਆ ਹੈਗਾ ਜੀ, ਬਹੁਤ ਬਹੁਤ ਭਰਾਵਾਂ ਨਾਲ ਹੁੰਦੀ ਐ ਐਵੇਂ। ਅਤੇ ਕਈ ਵਿਚਾਰੇ ਸਟੱਡੀ ਨੂੰ ਵਿਚਾਲੇ ਛੱਡ ਦਿੰਦੇ ਨੇ ਇਸ ਕਰਕੇ, ਕਿਉਂਕਿ ਉਹਨਾਂ ਤੋਂ ਇੰਨੀ ਫੀਸ ਨਹੀਂ ਪੇ ਹੁੰਦੀ ਹੈਗੀ। ਹੁਣ ਮੈਂ ਖੁਦ ਆਪਦੀ ਐਗਜ਼ਾਮਪਲ ਦਿੰਦਾ, ਜਦੋਂ ਮੈਂਨੇ ਐਮ ਏ ਕੀਤੀ ਹੈਗੀ ਉਸੇ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਮੈਂ ਪੱਚੀ ਸੌ ਰੁਪਏ ਦੇ ਵਿੱਚ ਕੀਤੀ ਹੈਗੀ ਉਹੀ ਐਮ ਏ, ਅਤੇ ਮੇਰੇ ਕਾਲਜ ਦੇ ਵਿੱਚ ਚਾਲੀ ਹਜ਼ਾਰ ਰੁਪਏ ਸੀਗੀ। ਇਹ ਹੁਣ ਮੈਨੂੰ ਨਹੀਂ ਪਤਾ ਵੀ ਕਾਲਜ ਫੀਸ ਕਾਹਦੀ ਲੈਂਦਾ ਹੈਗਾ। ਪਹਿਲਾਂ ਵਾਲੇ ਸਟੂਡੈਂਟਾਂ ਦੀ ਵੀ ਤਿੰਨ ਹਜ਼ਾਰ 'ਚ, ਪੱਚੀ ਸੌ 'ਚ ਕਰਾ ਰਿਹਾ ਸੀਗਾ ਐਮ ਏ, ਉਸ ਤੋਂ ਬਾਅਦ ਚੇਂਜ ਹੋ ਗਿਆ ਰੂਲ ਸਾਰਾ। ਅਤੇ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਗੌਰਮੈਂਟ ਨੂੰ ਵੀ ਠੀਕ ਹੈ, ਜਦੋਂ ਤੁਸੀਂ ਜੋਬ ਦੇ ਵਿੱਚ ਵੀ ਰਿਜ਼ਰਵੇਸ਼ਨ ਦਿੱਤੀ ਹੋਈ ਹੈਗੀ, ਬੇਸ਼ੱਕ ਮੈਂ ਆ, ਜਦੋਂ ਤੁਸੀਂ ਪਿੱਛੇ ਫੀਸਾਂ ਦੇ ਵਿੱਚ ਫੀਸਾਂ ਦੇ ਵਿੱਚ ਤੁਸੀਂ ਉਤਰਾਅ ਚੜ੍ਹਾਅ ਕਰਦੇ ਹੋਗੇ, ਤਾਂ ਤੁਹਾਨੂੰ ਗੌਰਮੈਂਟ ਨੂੰ ਜਨਰਲ ਕੈਟਾਗਰੀ ਜਿਹੜੀ ਹੈਗੀ ਹੈਗੀ, ਮੈਂ ਖਾਸ ਕਰਕੇ ਮੇਰਾ ਟੋਪਿਕ ਹੈ ਜਨਰਲ ਕੈਟਾਗਰੀ ਬਾਰੇ, ਵੀ ਜਿਹੜੇ ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਕਿੱਲਾ ਦੋ ਕਿੱਲੇ ਨੇ ਜਾਂ ਜਿਨ੍ਹਾਂ ਕੋਲੇ ਬਿਲਕੁਲ ਵੀ ਜ਼ਮੀਨ ਨਹੀਂ ਹੈਗੀ, ਉਹਨਾਂ ਦੇ ਕੋਈ ਇਹੋ ਜਿਹਾ ਮਤਲਬ ਸਿਸਟਮ ਸੈੱਟ ਕਰਨਾ ਚਾਹੀਦਾ ਹੈਗਾ ਵੀ ਜੀ ਵੀ ਜੇ ਕਿਸੇ ਕੋਲੇ ਨਹੀਂ ਹੈਗੀ ਜ਼ਮੀਨ ਤਾਂ ਉਹਨੂੰ ਐਸ ਸੀ ਕੈਟਾਗਰੀ ਵਿੱਚ ਹੀ ਪਾਉਣਾ ਚਾਹੀਦਾ, ਜਾਂ ਐਸ ਸੀ ਕੈਟਾਗਰੀ ਵਾਲੇ ਉਹਦੇ 'ਤੇ ਰੂਲ ਜਿਹੜੇ ਰੂਲ ਐਂਡ ਰੈਗੂਲੇਸ਼ਨ ਨੇਗੇ, ਉਹ ਅਪਲਾਈ ਕਰਨੇ ਚਾਹੀਦੇ ਨੇ। ਜੇ ਵੀਰੇ ਤੁਸੀਂ ਇਹ ਚੀਜ਼ ਦੇ ਨਾਲ ਸਹਿਮਤ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰਾ ਇੱਕ ਦੋਸਤ ਸੀਗਾ ਜਨਰਲ ਕੈਟਾਗਰੀ ਤੋਂ, ਠੀਕ ਹੈ, ਉਹਦੀ ਐਮ ਏ the fees, sorry, B Ed the fees ਪਚਾਸੀ ਹਜ਼ਾਰ ਸੀਗੀ। ਮੇਰਾ ਜੂਨੀਅਰ ਸੀਗਾ ਉਹ। ਉਹਨੇ ਫੀਸ ਕਰਕੇ ਨਹੀਂ ਬੀ ਐਡ ਨਹੀਂ ਕੀਤੀ, ਸਟੱਡੀ ਨਹੀਂ ਕੀਤੀ, ਛੱਡ ਗਿਆ ਵਿਚਾਰਾ, ਉਹ ਕੰਮ ਕਰਨ ਲੱਗ ਗਿਆ ਕਿਸੇ ਵੀ ਲਾ ਲਓ। ਵੀ ਉਹ ਬੰਦੇ ਵਾਸਤੇ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈਗੀ, ਬੇਸ਼ੱਕ ਉਹ ਜਨਰਲ ਕੈਟਾਗਰੀ ਦਾ, ਕੋਈ ਵੀ ਕੈਟਾਗਰੀ ਦਾ ਹੈਗਾ ਉਹ, ਜਿੰਨੇ ਉਹਦੇ ਕੋਲ ਇਨਕਮ ਦੇ ਸੋਰਸ ਨੇ, ਕੋਈ ਵੀ ਹੈ ਚਾਹੇ ਕੈਟਾਗਰੀ, ਚਾਹੇ ਜਨਰਲ ਆ ਚਾਹੇ ਐਸ ਸੀ ਹੈਗੀ, ਜਿਹਦੀ ਜਿੰਨੀ ਇਨਕਮ ਹੈਗੀ ਉਹਦੇ ਬੈਂਕ ਅਕਾਊਂਟ ਚੈੱਕ ਹੋਣੇ ਚਾਹੀਦੇ ਨੇ, ਉਹਦੇ ਹਿਸਾਬ ਨਾਲ ਹੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈਗੀ, ਚਾਹੇ ਉਹ ਕੋਈ ਐਸ ਐਸ ਸੀ ਕੈਟਾਗਰੀ ਦਾ ਹੈਗਾ, ਚਾਹੇ ਉਹ ਕੋਈ ਜਨਰਲ ਕੈਟਾਗਰੀ ਦਾ। ਕਈ ਵਿਚਾਰੇ ਐਸ ਸੀ ਭਰਾ ਇਹੋ ਜਿਹੇ ਨੇ ਜਿਨ੍ਹਾਂ ਕੋਲ ਬਿਲਕੁਲ ਵੀ ਸਾਧਨ ਨਹੀਂ ਹੈਗਾ। ਅਤੇ ਬਾਕੀ ਜੇ ਕੋਈ ਵੀਡੀਓ 'ਚ ਗਲਤੀ ਹੋਵੇ ਤਾਂ ਮਾਫੀ ਵੀਰੇ, ਧੰਨਵਾਦ।